ਆ ਦੇਖੋ ਜੀ, ਅਸੀਂ ਸਿਮਲੇ ਪਹੁੰਚ ਚੁੱਕੇ ਆ। ਅਸੀਂ ਰੂਮ ਲੈਤਾ ਛੋਟਾ ਜਿਹਾ। ਆ ਸਾਡਾ ਟਫੀ ਆ। ਆ ਅਸੀਂ ਫੈਮਿਲੀ ਆ। ਅਸੀਂ ਪਹੁੰਚ ਚੁੱਕੇ ਆ ਰੂਮ 'ਚ, ਹੁਣ ਅਸੀਂ ਰੈਸਟ ਕਰਨ ਲੱਗੇ ਆ। Okay, bye.
ਹਾਂਜੀ, ਪਹੁੰਚ ਗਏ ਜੀ ਆਪਾਂ ਸ਼ਿਮਲੇ। ਤੁਹਾਨੂੰ ਵੀ ਦਿਖਾਉਂਦੇ ਆ ਮਾਲ ਰੋਡ ਤੇ ਕੀ ਕੀ ਆ ਉੱਥੇ। ਮੈਂ ਵੀ ਸ਼ਿਮਲੇ ਪਹਿਲੀ ਵਾਰ ਆਈ ਹਾਂ ਤੇ ਤੁਹਾਨੂੰ ਵੀ ਲੈ ਕੇ ਚੱਲਦੇ ਆਪਾਂ। ਚਲੋ
ਆ ਲੋ ਜੀ, ਹੁਣ ਅਸੀਂ ਮਾਲ ਰੋਡ ਆ ਗਏ ਆ ਘੁੰਮਣ ਵਾਸਤੇ, ਇੰਜੋਏ ਕਰ ਰਹੇ ਆ। ਵਧੀਆ ਲੋਕੇਸ਼ਨ ਆ। ਹਾਂ ਦੇਖੋ, ਅੰਕਲ ਆਂਟੀ ਵੀ ਆ, ਹਰਪ੍ਰੀਤ ਵੀ ਆ, ਸੁੱਖੀ ਵੀ ਆ, ਜਸਨ ਵੀ ਆ। ਆ ਦੇਖੋ ਸਾਰੇ ਆ।
ਮਾਲਵਾ ਫੇਰ ਕਹਿ ਗਈ।
ਅੰਕਲ ਵੀ ਆ। ਅਸੀਂ ਮਾਲ ਰੋਡ ਤੇ ਆ। ਮਾਲ ਰੋਡ ਫੇਰ ਲੱਗਣ ਹੁੰਦਾ ਹੋ ਗਿਆ। ਬੋਲੋਗੇ ਕੁਛ? ਪਛਾਣੋ ਹੁਣ ਅਸੀਂ ਆ ਕਿਹੜੀ ਜਗ੍ਹਾ ਤੇ ਆਏ ਆ।
ਮੈਂ ਚੁੰਨੀ ਚੱਕਦਾ ਨਾ, ਮੈਂ ਚੁੰਨੀ ਤੇ ਸਿਰ ਤੇ ਨਾ ਤੇ ਆ ਗਈ ਤਾਂ ਲੱਗੂਗਾ। ਚੁੰਨੀਆਂ ਚੁੰਨੀਆਂ ਕਰਦੀਆਂ ਸਿਰ ਤੇ ਤਾਂ ਲੈਣੀ ਸਿੱਖ ਬੱਲੀ।
ਜਿੱਦਾਂ ਮੇਰੇ ਯਾਰ।
ਹਾਂ, ਮੈਂ ਪਿੱਛੇ ਥੋੜੀ ਨਾ ਉਹ ਲਿਬੜ ਕੇ
ਤੁਹਾਡੀ ਆਵਾਜ਼ ਨਹੀਂ ਆਉਂਦੀ, ਮੈਨੂੰ ਕਰੀਬ ਆਉਣਾ ਪੈਂਦਾ ਫਿਰ।
ਮੈਂ ਤੁਸੀਂ ਸਾਰੇ ਅੱਜ ਅਸੀਂ ਪਹੁੰਚੇ, ਤੁਸੀਂ ਦੱਸੋ ਕਿਹੜੀ ਜਗ੍ਹਾ ਤੇ? ਤੇ ਆ ਦੇਖੋ ਅੰਕਲ ਆਂਟੀ ਖੜੇ ਨੇ ਸਾਡੇ ਨਾਲ, ਆਹ ਹਰਪ੍ਰੀਤ ਸਿੱਧੂ, ਉਹ ਆਂਟੀ ਜੀ ਸਾਡੇ, ਉਹ ਅੰਕਲ ਜੀ ਸਾਡੇ, ਇਹ ਖੁਸ਼ੀ ਸੁੱਖੀ ਸਿੱਧੂ, ਰਮਨ। ਤੇ ਅੱਜ ਅਸੀਂ ਘੁੰਮਣ ਆਏ ਇੱਥੇ ਸ਼ਿਮਲੇ ਤੇ ਅਸੀਂ ਮਾਹੌਲ ਦੇਖ ਰਹੇ ਵੀ ਅਸੀਂ ਕਰੀਏ ਕੀ, ਬਸ ਘੁੰਮਣ ਨੂੰ ਹੀ ਆ ਇੱਥੇ ਤੇ ਹੋਰ ਤਾਂ ਮਤਲਬ ਬਹੁਤਾ ਕੁਛ ਹੈ ਨਹੀਂ, ਬਸ ਆਈਆਂ ਵੀ ਰੌਣਕ ਮੇਲਾ ਇੱਥੇ। ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਂਦਾ। ਕਰਾਊਡ ਬਹੁਤ ਆ ਦੇਖੋ ਜੀ, ਘੋੜੇ ਦੀ ਘੋੜੇ ਦੀ ਸਵਾਰੀ, ਘੋੜੇ ਦੀ ਕਹਿੰਦਾ ਸੀ, ਘੋੜੇ ਦੀ ਸਵਾਰੀ ਦੇਖੋ ਜੀ, ਦੇਖੋ ਤੁਸੀਂ ਇੱਥੇ ਦਾ।
ਹੈਲੋ ਗਾਇਜ਼, ਅਸੀਂ ਸ਼ਿਮਲੇ ਤੋਂ ਆ ਚੁੱਕੇ ਹਾਂ। ਅਸੀਂ ਹਜੇ ਰਸਤੇ 'ਚ ਆ ਤੇ ਅਸੀਂ ਹੁਣ ਘਰ ਵਾਪਸ ਜਾ ਰਹੇ ਹਾਂ। ਅਸੀਂ ਜਿੱਥੇ ਜਿੱਥੇ ਰਸਤੇ 'ਚ ਰੁਕਾਂਗੇ ਰੋਟੀ ਖਾਣ ਜਾਂ ਵੀਡੀਓਜ਼ ਬਣਾਉਣ, ਉਹ ਅਸੀਂ ਤੁਹਾਨੂੰ ਸ਼ੋਅ ਕਰਾਂਗੇ। ਮੌਸਮ ਬਹੁਤ ਸੋਹਣਾ ਹੋ ਰਿਹਾ, ਐਵੇਂ ਲੱਗ ਰਿਹਾ ਜਿਵੇਂ ਮੀਂਹ ਆਊਗਾ। ਇੱਥੋਂ ਵੀ ਹਜੇ ਪ੍ਰੋਪਰਲੀ ਸ਼ੋਅ ਨਹੀਂ ਹੋ ਰਿਹਾ, ਬਟ ਮੌਸਮ ਇੱਧਰੋਂ ਦੇਖੋ ਬਹੁਤ ਸੋਹਣਾ ਹੋ ਰਿਹਾ।